ਹਾਂਜੀ, ਕੀ ਕਰਦੇ?
ਹਾਂ, ਮੈਂ ਕਿਹਾ ਦੇਖ ਕਿੱਥੇ ਕਿੱਥੇ ਦੀ ਮਿੱਟੀ ਆ।
ਸਹੀ ਗੱਲ ਆ, ਸਹੀ ਗੱਲ ਆ।
ਹੈਂ, ਕਿੱਥੇ ਕਿੱਥੇ ਦੀ ਮਿੱਟੀ ਆ ਇਹ।
ਕਿੱਥੇ ਕਿੱਥੇ ਦੇਲਾ ਘੁੰਮ ਕੇ ਆਏ ਆ ਤਾਂ ਦੇਲਾ ਕਿੱਥੇ ਆਣ ਕੇ ਡਿੱਗ ਗਈ ਆ।
ਦੇਖ ਲਾ ਨਾ ਕਿੱਥੇ ਕਿੱਥੇ ਦੀ ਆ ਇਹ, ਕੁੱਲੂ ਮਨਾਲੀ ਦੀ ਆ।
ਕੁੱਲੂ ਮਨਾਲੀ ਰਾਹ ਰਾਹ ਦੀ ਆ। ਦਿਲ ਕਿੱਥੇ ਕਿੱਥੇ ਬੰਦਾ ਉਤਰਦਾ ਆ।
ਸਹੀ ਗੱਲ ਆ ਨਾ। ਹਾਂ, ਆਪਾਂ ਕਿੰਨੀ, ਮੈਂ ਤਾਂ ਉਧਰਲੇ ਪਾਸੇ ਵੀ ਆਇਆ। ਇਹ ਤਾਂ ਮੇਰੀ ਸੀਗੀ ਇਕੱਲੇ ਪੈਰ ਦੀ।
ਹੈਂ?
ਮੇਰੇ ਤੁਹਾਡੇ ਪੈਰਾਂ ਦਿਖਾਵਾਂ?
ਇਹ ਚਲੋ ਤੁਹਾਡੀ, ਚਲ ਦਿਖਾਓ।
ਸਾਡੇ ਪੈਰਾਂ ਜ਼ਿਆਦਾ
ਸਾਡੇ ਪੈਰਾਂ 'ਚ ਜ਼ਿਆਦੀ ਆ।
ਤੁਹਾਡੇ ਪੈਰਾਂ ਤੇ ਮੈਟ ਪਿਆ ਦੂਜਾ।
ਮੈਟ ਆ ਨਾ।
ਹਾਂ, ਇਹ ਵੀ ਚੱਕ ਦੇਣਾ ਆਪਾਂ, ਦੇਖੀ ਆ ਦੇ
ਚਲੋ ਜੀ।
ਆ ਦੇ।
ਹਾਏ,
ਬਹੁਤ ਮਿੱਟੀ ਆ।
ਆ ਤੇਤੇ ਪੈ ਜਾਣੀ।
ਮੰਮੀ, ਨਿਆਣਾ ਮਾੜਾ ਉਧਰ ਕਰ ਲੋ।
ਨਹੀਂ, ਉੱਧਰ ਨਹੀਂ ਜਾਣੀ ਹੈਗੀ, ਹਵਾ ਇੱਧਰ ਦੀ ਆ।
ਮੈਟ ਹੀ ਪਾਟ ਗਿਆ।
ਮੰਨੂ ਦੀ ਆਦੇ ਖਿਡੌਣੇ ਕਿੱਦਾਂ ਸੁੱਟੇ ਪਏ ਆ।
ਮੰਮੀ, ਜਿਹੜਾ ਧੋਤਾ ਮੈਟ ਕਿੱਥੇ ਆ, ਦੇ ਦੋ।
ਅੰਦਰ ਪਿਆ।
ਅੰਦਰ ਪਿਆ ਕਮਰਾ ਉੱਥੇ ਹੈ। ਮਨਵੀਰ, ਆਦੇ ਤੇਰੇ ਖਿਡੌਣੇ
ਹੋਰ ਆਖੇ ਲੈ ਕੇ ਜਾਣਾ ਸੀ।
ਨੰਨੂ, ਪਾਪਾ ਦਾ ਮੈਟ ਲੈ ਕੇ ਆ, ਚੱਕ, ਉੱਥੇ ਧੋਤਾ ਪਿਆ ਅੰਦਰ ਗੱਡੀ ਦਾ।
ਆਦੇ।
ਆਹ ਰਹਿ ਗਿਆ ਪਾਸਾ।
ਸੀਟਾਂ ਲੱਗਦੀਆਂ ਨਹੀਂ ਪਈਆਂ ਨਾ।
ਤੂੰ ਲਾਈ ਨਹੀਂ ਸੀਗੀ।
ਮੇਰੇ ਤੋਂ ਨੀ ਲੱਗਦੀਆਂ ਇਹ।
ਅੱਧਾ ਲੱਗਦੀ ਆ।
ਐਡੀ ਜ਼ੋਰ ਦੀ।
ਜੋਰ ਨਾ ਮਾਰਨੀ ਪੈਂਦੀ।
ਮੈਟ ਲਿਆ ਕੇ ਦੇ ਪਾਪਾ ਨੂੰ ਧੋਤਾ।
ਯਾਰ, ਆਹ ਮੈਟ ਕੱਢਣਾ ਹੁਣ।
ਜਾ, ਧੋਤਾ ਪਿਆ ਉੱਥੇ।
ਇਹ ਥੋੜੀਆਂ ਸੀਟਾਂ ਅੱਗੇ ਕਰਨੀਆਂ ਪੈਣੀਆਂ।
ਦੇਖੀ ਮਾੜਾ ਜਿਹਾ।
ਆਹ ਦੇਖੋ, ਇੱਥੇ ਵੀ ਮਿੱਟੀ ਦੇਖੋ ਕਿੰਨੀ ਆ। ਸਾਡੀ ਗੱਡੀ ਵੈਸੇ ਨਾ ਉਦਾਂ ਥੋੜੀ ਉਹ ਹੋ ਗਈ ਆ, ਸਹੀ ਕਰਵਾਉਣ ਵਾਲੀ ਹੋ ਗਈ ਆ।
ਕੀ? ਅੱਜ ਚੱਲ ਕਰਾ ਲੈਣੀ ਮਾੜੀ ਮੋਟੀ ਜਿਹੜੀ।
ਹੈਂ?
ਅੱਜ ਕਰਾ ਲੈਣੀ ਮੈਂ ਜਾ ਕੇ। ਸ਼ੋਕਰ ਪਾਉਣਾ ਪੈਣਾ ਇਹਦਾ, ਜ਼ਰੂਰੀ ਆ।
ਮੈਂ ਕਿਹਾ ਸੌਂ ਜਵੇ ਤਾਂ ਫੇਰ ਮੈਂ ਕਰਾਂ ਦੇ।
ਆਹ ਉਹਦੇ ਕਿੱਦਾਂ ਮੈਨੂੰ ਛੱਡ।
ਆ ਸਨਵੀਰ ਦੇਖੋ ਸਾਡਾ ਲੰਮੇ ਪਿਆ।
ਇਹ ਸੋਹਣਾ ਆ।
ਹਾਂ,
ਉਹ ਫੜ, ਬਲੌਗ ਬਣਾ ਕਹਿੰਦਾ ਮੇਰਾ।
ਪ੍ਰੀਤੀ।
ਕਹਿੰਦਾ ਆ ਗਿਆ ਮੈਂ, ਮੇਰਾ ਬਲੌਗ ਬਣਾ।
ਕਹਿੰਦਾ ਮੇਰਾ ਬਲੌਗ ਬਣਾ, ਮੈਂ ਮੈਟ ਲੈ ਕੇ ਆਈ।
ਕਹਿੰਦੇ ਆ ਨਜ਼ਾਰੇ ਲੱਭਣੇ ਆ ਕਹਿੰਦੇ ਸੌਣਾ ਵੀ ਗੱਡੀਆਂ 'ਚ।
ਓਹੋ, ਉਹਨਾਂ ਨੀਂਦ ਆ ਗਈ ਸੀ।
ਆ ਜਾਓ।
ਹਾਂ, ਉਹ ਮੈਟ ਲੈ ਗਿਆ, ਬਲੌਗ ਬਣਾ ਹੈਗਾ।
ਕਹਿੰਦਾ ਮੇਰਾ
ਹਾਂਜੀ, ਕੀ ਬਲੌਗ ਬਣਾਵਾਂ ਤੁਹਾਡਾ? ਹੈ?
ਮੀਂਹ ਸਿੰਘ।
ਆ ਤੁਹਾਡਾ ਮੈਟ।
ਅੱਛਾ ਠੀਕ ਆ, thank you.
ਮੀਂਹ ਸਿੰਘ।
ਕਹਿੰਦਾ ਮੀਰ
ਆਪਣੇ ਪਹਿਲਾਂ ਬੂਟ ਚੱਪਲਾਂ ਪਾ ਕੇ ਆ ਜਾ ਕੇ। ਚੱਪਲ ਅੰਦਰ ਪਈ ਆ ਤੇਰੀ।
ਲੱਗ ਗਏ ਨਾ ਦਿਨ ਲੱਗਣ ਨੂੰ।
ਹੋਰ ਮੈਂ ਕਹਿੰਦੀ ਵਧੀਆ ਹੋ ਗਿਆ ਸਮਾਂ, ਹੁਣ ਤਾਂ ਬੰਦਾ ਸਾਗ ਵੀ ਬਣਾ ਲਵੇ।
ਪਰ ਬਦਲ ਜਾਂਦੇ ਆ, ਘੜੀ ਚ ਹੀ ਬਦਲ ਜਾਂਦੇ ਜਦੋਂ ਬੱਦਲ ਵਾਈ।
ਮੈਂ ਤਾਂ ਕਹਿੰਦੀ ਸਾਗ ਬਣ ਜੇ ਹੁਣ।
ਪਿਆ ਹੈ ਸਾਗ।
ਧੁੱਪੇ ਖਾਣ ਦਾ ਨਜ਼ਾਰਾ, ਮੱਕੀ ਦੀ ਰੋਟੀ। ਮੈਂ ਕਿਵੇਂ ਲਿਆਵਾਂ ਆਟਾ ਮੱਕੀ ਦਾ?
ਆਟਾ ਲਿਆ ਥੋੜਾ ਜਿਹਾ।
ਲੈ ਕੇ ਆਉਣੀ ਮੱਕੀ ਦਾ ਆਟਾ ਮੈਂ।
ਆ ਲੈ।
ਵਾਹਿਗੁਰੂ ਵਾਹਿਗੁਰੂ। ਮੈਂ ਮੈਂ ਮੂੰਹ ਧੋਤਾ ਸੀ।
ਇਹ ਵੀ ਧੋ ਲਓ। ਮੈਂ ਇਹਨੂੰ ਧੋ ਕੇ ਲਿਆ।
ਹਾਂ, ਤੇਰਾ ਮੂੰਹ ਬਹੁਤ ਧੋਤਾ ਸੀ। ਰੱਖ ਤੈਨੂੰ ਆ ਵੀ ਰੱਖ। ਆਰੇ ਕਿੰਨੇ ਕੁਰਕੁਰੇ ਯਾਰ, ਬਹੁਤ ਸਿੱਟਦੇ ਪਿੱਛੇ ਤੁਸੀਂ ਯਾਰ ਆਰੇ।
ਵਿੱਚ ਜੇਬੀ ਚ ਵੀ ਕਿਰੇ ਉਹ ਆ, ਵਿੱਚੇ ਲਿਫਾਫੇ ਪਾੜੇ ਸੀ। ਆ ਜਿਹੜੀ ਪਰਲੀ ਜੇਬ, ਉਹ ਚ ਬਹੁਤ ਕੁਰਕੁਰੇ ਖਿਲਰੇ ਆ।
ਚੁੱਚ।
ਆ ਜਿਹੜੀ ਆ ਜੇਬ ਜਿਹੀ ਆ ਪਿਛਲੀ ਸੀਟ ਦੀ।
ਆ ਰੇੜੀਆਂ ਦੇਖ ਆਰੇ।
ਰੇੜੀਆਂ ਤਾਂ ਮੈਂ ਤਾਂ ਖਾਧੀਆਂ ਨਹੀਂ।
ਨਾ ਤੇਰਾ ਮੁੰਡਾ ਨਹੀਂ ਚੱਕੀ ਫਿਰਦਾ ਸੀ ਹੱਥ 'ਚ।
ਇਹ ਮੂੰਗਫਲੀ ਖਾਈਏ ਬਾਹਰ ਪੈ
ਚਲੋ ਰੋਟੀ ਪਾਣੀ ਮੈਂ ਕਰਾਂ।
ਇਹ ਕਿਉਂ ਨਾ ਹੁਣ ਗੱਡੀ 'ਚ?
ਆ ਤੇ ਆ ਗਿਆ।
ਤੂੰ ਵਿੱਚ ਜੇਬ ਚੋਂ ਕੱਢ ਕੁਰਕੁਰੇ। ਆ ਜਿਹੜੀ ਪਰਲੀ ਇਹਦੇ ਚ ਲਿਆਈਆਂ ਸੁੱਟੀ, ਉਹ ਇਹ ਨੀ
ਨੰਨੂ, ਪਾਪਾ ਨੇ ਤੇ ਕੀ ਸੁੱਟਿਆ?
ਨਹੀਂ ਨਹੀਂ,
ਲਿਫਾਫੇ 'ਚ ਖਾ ਕੇ ਤੇ ਵਿੱਚ ਤੁੰਨੇ ਉਹ।
ਨੰਨੂ।
ਇਹ ਬਾਅਦ 'ਚ ਹੀ ਇਹ ਦੇਖਾਂਗੇ ਹੁਣ। ਇੰਨਾ ਤਾਂ ਹੋ ਗਿਆ ਨਾ, ਮੈਂ
ਉਹ ਤੂੰ ਪੀਣਾ
ਯੈਸ।
ਧੋ ਲਿਆ।
ਨਹੀਂ?
ਨੰਨੂ ਸਾਡਾ ਆ ਬੈਠਾ ਆ ਤੇ ਮੰਮੀ ਸਾਡੇ ਇੱਧਰ ਬੈਠੇ ਆ। ਅਸੀਂ ਹੁਣ ਚਾਹ ਪੀਣੀ ਆ ਯਾਰ, ਚਾਹ ਦੀ।
ਮੰਮੀ ਗੱਡੀ ਆ ਦੇ।
ਕੱਲ ਮੇਰਾ ਇੰਨਾ ਕਾ ਜ਼ਿਆਦਾ ਬੁਰਾ ਹਾਲ।
ਜਲੰਧਰ ਜਾਣਾ ਵਾ, ਆਹੀ ਪਿਆ ਮੇਰੇ ਕੱਪੜਾ ਮਾਰ ਕੇ ਜਲੰਧਰ।
ਕੀ?
ਆਹੀ ਪਜਾਮੇ ਤੇ ਕੱਪੜਾ ਮਾਰ ਕੇ ਜਲੰਧਰ ਪਹੁੰਚ ਜਾਣਾ ਮੈਂ।
ਹਾਂ।
ਆਹੀ ਪਜਾਮੇ ਤੇ ਕੱਪੜਾ ਮਾਰ ਕੇ ਚੱਲ ਜਾਣਾ। ਹੋਰ।
ਫੇਰ?
ਮੇਰੇ ਯਾਰ, ਮੇਰੀ ਲੋਕੇ ਦੇ ਕਿੱਦਾਂ ਦੀ ਹੋ ਗਈ ਹੈ ਨਾ ਹੁਣ। ਕਿਸੇ ਨੇ ਨੋਟ ਨਹੀਂ ਕੀਤਾ। ਦੇਖ ਲੈ ਕਿੰਨੇ ਜਾਣੇ ਵਲੋਗ ਦੇਖਦੇ ਆ ਨਾ। ਤੁਸੀਂ ਕਿੱਦਾਂ ਦੇ ਯਾਰ ਬੰਦੇ ਆ ਤੁਸੀਂ? ਸਾਨੂੰ ਤੁਸੀਂ ਮੈਨੂੰ ਕਿਸੇ ਨੇ ਕਿਹਾ
ਕੀ?
ਬਿਕਰਮ ਤੇਰੀ ਲੁੱਕ ਕਿੱਦਾਂ ਵਧੀਆ ਲੱਗਦੀ ਆ, ਕਿੱਦਾਂ ਨਾ ਜਿੱਦਾਂ ਨਾ ਮੂਹਰੇ ਵਾਲ ਆ ਜਿੱਦਾਂ
ਹਾਂ।
ਆਉਂਦੀ ਆ ਥ੍ਰੈਡ ਕੋਲ ਜਾਂ ਤੂੰ ਵੀ ਮੈਂ ਨਿਕਲ ਚੜਾਈ ਸੀ ਨਾ ਤੈਨੂੰ ਤੇ ਗੱਲ
ਹਾਂ। ਚਲੋ ਜਾ ਕੇ ਨਹਾ ਕੇ ਆਓ। ਚਲੋ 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 ਚਲੋ।
ਚੱਲਦਾ ਆ ਪਰੇ ਹੋ। ਆ ਵੇ ਮੰਮੀ ਦੇਖ, ਮੰਮੀ ਦਾ ਮੁੰਡਾ ਗੋਰਾ ਹੋ ਗਿਆ, ਫੇਰ ਕਾਲਾ ਕਰਨ ਧੁੱਪੇ ਭਾਇਆ ਉਹਨੂੰ।
ਹੁਣ ਸੱਚੀ ਗੱਲ ਆ ਨਾ।
ਰੰਗ ਬਹੁਤ ਗੋਰਾ ਹੋ ਗਿਆ ਇਹਦਾ ਹੁਣ।
ਇਹ ਧੁੱਪੇ ਵਿਚਾਰੇ ਨੂੰ ਲੈ ਆਈਦਾ।
ਆ ਫੇਰ ਕਾਲਾ ਕਰ ਦੇਣਾ। ਹਾਏ, ਆ ਕੀ ਖੁੱਬ ਗਿਆ ਮੇਰੇ ਭੈਣ ਦੀ ਆ। ਆਏ
ਆਹ ਖੁੱਬ ਗਈ ਆ।
ਟੀਕਾ ਲੱਗਾ ਤਾਕਤ ਦਾ।
ਹਾਏ, ਏਦਾਂ ਦੇ ਟੀਕੇ ਕਈ ਲੱਗਦੇ ਸਾਡੇ।
ਚਲੋ ਕੋਈ ਨਾ।
ਕਹਿੰਦੇ ਕਮਜ਼ੋਰ ਹੋ ਕੇ ਆ ਗਿਆ ਇਹ, ਪਹਾੜਾਂ ਚ ਗਿਆ ਸੀ।
ਪਹਾੜਾਂ 'ਚ ਕਮਜ਼ੋਰ ਹੋ ਗਿਆ ਆਇਆ ਮੈਂ। ਅੱਛਾ, ਪਹਾੜਾਂ 'ਚ ਨਹੀਂ ਕਮਜ਼ੋਰ ਹੁੰਦਾ ਮੈਂ, ਪਹਾੜਾਂ 'ਚ। ਦੇਖੋ ਮੇਰੀ ਬਾਂਹ ਦੇਖੋ, ਡੋਲਾ ਦੇਖੋ।
ਹੂੰ। ਆਹੋ।
ਖੁਸ਼ਕੀ ਦੇਖੋ ਹੱਥਾਂ ਤੇ ਕਿੰਨੀ ਆ ਗਈ ਤੁਹਾਡੇ।
ਮੁਸ਼ਕੀ ਦੇ ਕਿੰਨੀ ਆਉਂਦੀ ਤੇ ਤੂੰ।
ਉਹ ਹੁਣ ਸਫਾਈ ਕਰਦਾ ਹਟਿਆ ਗੱਡੀ ਦੀ।
ਨਾੜਾ ਦੇਖ, ਨਾੜਾ ਦੇਖ, ਨਾੜਾ। ਇਹ ਮੈਂ ਨਾੜਾ ਨਾੜਾ ਕਦੇ ਐਵੇਂ ਹੀ ਥੋੜੋ ਬੈਠੇ ਆ, ਜਾਨ ਆ ਜਾਨ।
ਸਪੀਕਰ ਫਿੱਟ ਕਰਦਾ ਹਟਿਆ।
ਜਿੰਮ ਲਾਈ ਸਵੇਰੇ, 500 ਡੰਡ ਲਾਇਆ ਸਵੇਰੇ, 500 ਡੰਡ ਲਾਇਆ ਮਨਕੀਤ ਹੋਰ ਵਾਂਗੂ 500 ਡੰਡ ਲਾਇਆ ਸਵੇਰੇ।
ਰੌਲਿਆਂ ਚ ਹੀ।
ਡੋਲਾ ਦੇਖੋ ਜੀ, ਸ਼ਰਟ ਪੱਟਣ ਤੇ ਆਈ ਆ। 500 ਹੀ ਡੰਡ ਮਾਰ ਕੇ ਆਏ ਸਵੇਰੇ, 500 ਹੀ।
ਹੂੰ।
ਜਿੰਮ ਨਹੀਂ ਛੱਡੀ ਦੀ।
ਉਹ ਚੱਕੋ।
ਹਾਂਜੀ ਜੀ, ਅੱਜ ਸਾਡਾ ਹੈਗਾ ਜੀ ਘਰ ਦਾ ਬਲੌਗ। ਸਾਡੇ ਘਰ ਦਾ ਬਲੌਗ ਆ ਦੇਖੋ ਜੀ, ਸਾਡਾ ਸਨਵੀਰ। ਸਨਵੀਰ, ਦਾਦੀ ਕਿੱਥੇ ਆ? ਓਏ ਦੁੱਧੂ ਕੱਢਤਾ। ਹਾਂਜੀ ਜੀ, ਅਸੀਂ ਹੁਣ ਚੱਲੇ ਆਂ ਜੀ ਆਪਣੇ ਥੈਂ ਵੱਲ। ਬਿਕਰਮ ਹੈ ਨਹੀਂ ਸੀਗੇ ਘਰੇ, ਸੋ ਇਸ ਕਰਕੇ ਆਪਾਂ ਸੋਚਿਆ ਵੀ ਚੱਲ ਆਪਾਂ ਥੈਂ ਵੱਲ ਜਾ ਆਈਏ, ਗੇੜਾ ਮਾਰ ਆਈਏ ਉਧਰ ਨੂੰ ਤੇ ਘੁੰਮ ਫਿਰ ਆਈਏ ਨਾਲੇ ਅਸੀਂ, ਕਿਉਂਕਿ ਘਰੇ ਸਾਡਾ ਦਿਲ ਨਹੀਂ ਸੀ ਲੱਗਦਾ ਇਸ ਕਰਕੇ।
ਤੈਨੂੰ ਤੇ ਮਾਰ।
ਕਿਹੜੀ ਕਰੀਮ?
ਠੀਕ ਆ ਮੈਂ।
ਕਰੀਮ ਕੋਈ ਨਾ, ਕਰੀਮ ਉੱਥੋਂ ਮੈਂ ਕਿਹਾ ਇੱਕ ਮਿੰਟ ਰੁਕ। ਸੋ ਅਸੀਂ ਹੁਣ ਜਾ ਰਹੇ ਹਾਂ ਜੀ ਤੇ ਇੱਧਰ ਮੰਨੂ ਆ ਭਾਈ ਨੂੰ ਬਾਏ ਕਰਦਾ ਸੀਗਾ ਤੇ ਨਾਲੇ ਸਾਡਾ ਸਨਵੀਰ ਦੇ ਲੋ। ਟੋਪੀ ਸਹੀ ਜਿਹਾ ਕਰ ਲੋ, ਟੋਪੀ ਸਹੀ ਕਰ ਲੋ ਇਧਰੋਂ ਕੰਨ ਤੋਂ।
ਆਹ ਵੀ ਕਮਾਦ ਵੱਢ ਹੋ ਗਿਆ ਸਾਰਾ, ਕਲੋਨੀ ਦਿਸਣ ਲੱਗ ਪਈ।
ਕਿਹੜਾ?
ਆਹ ਵੀ ਕਲੋਨੀਆਂ ਦਿਸਣ ਲੱਗ ਪਈਆਂ।
ਹਾਂ, ਆਦੇ ਕੀੜੇ ਕਿੰਨੇ ਇੱਥੇ।
ਔਰ ਹੋਰ ਕੁਛ ਹੋਰ ਬੀਜਣ ਲੱਗ ਪਿਆ ਆ ਦੇ।
ਆਹ।
ਇੱਧਰ ਵੀ ਗੰਨੇ ਸੈੱਲ ਹੋ ਗਿਆ ਕਮਾਦ।
ਆਹੋ ਓਏ।
ਆ ਜਾ ਦੇਖੀਏ ਮਾੜਾ ਜਿਹਾ।
ਹੈਂ?
ਤੇ ਨਹੀਂ।
ਨਹੀਂ, ਉੱਥੇ ਕੀ ਆ?
ਮੈਂ ਕਹਿੰਦੀ ਸਹੀ ਕੀ ਹੈ।
ਨਹੀਂ ਕੀਤੀ ਆ।
ਆ ਵੀ ਹੁਣੇ ਇੱਥੇ ਹੀ ਆ।
ਨਹੀਂ ਨਹੀਂ, ਉੱਥੇ ਹੀ ਆ। ਆਹ, ਉੱਥੇ ਹੀ ਆ। ਇਧਰੋਂ ਗੰਨੇ ਵੀ ਅੰਕਲ ਹੋਣਾ ਨੇ ਪੱਟ ਤੇ। ਉੱਥੇ ਹੀ ਆ, ਆਪਣੇ ਘਾਹ ਦੇ ਕਿੰਨਾ ਹੋਣ ਲੱਗ ਗਿਆ।
ਹਾਂ, ਥੋੜੀ ਪੈਣੀ ਹੋਰ।
ਹੂੰ, ਥੋੜੀ ਜਿਹੀ ਆ ਬਸ।
ਹਾਂ।
ਥੋੜੀ ਜਿਹੀ ਪੈ ਗਈ ਤਾਂ ਮੈਨੂੰ ਲੱਗਦਾ ਆ ਜਾਂਦਾ ਵਿਕਰਮ ਹੁਣ ਉਹਦੇ।
ਏਦਾਂ ਦੀ ਥੋੜੀ ਜਾਣਾ ਤੂੰ, ਐ ਨਹੀਂ ਗਏ ਮੈਂ ਘੋੜਾ ਨਹੀਂ ਇੱਥੇ।
ਨਹੀਂ ਮੰਮੀ।
ਬਿੱਲੀ ਆ, ਵੇਖਿਆ ਬੋਲਦੇ ਜਾ।
ਕਿੱਥੇ ਆ ਬਿੱਲੀ?
ਉਹ ਕੰਧ ਤੇ ਬੈਠੀ।
ਹੂੰ।
ਮੈਂ ਕਿਹਾ ਇਹ ਕਾਹਦੇ ਬੋਲਣ ਡਿਆ, ਇਹ ਸੱਪ ਆ ਕਿਤੇ। ਤੇ ਬੈਠੀ ਤੈਨੂੰ ਮੋਬਾਈਲ ਦੇ ਉਹ ਉੱਥੋਂ ਦੀ ਲੰਘ ਕੇ ਗਏ ਆ। ਘੋੜਾ ਵੀ ਉੱਤੋਂ ਨੂੰ ਸਿੱਧੇ ਹੀ ਅੱਡੇ ਤੋਂ।
ਅੱਛਾ। ਆਹਾਂ। ਠੀਕ ਆ। ਇੱਧਰ ਦੀ ਗਏ ਆ, ਇੱਧਰ ਦੀ ਕੀ ਕਰਨ ਗਏ ਫੇ?
ਜਲੰਧਰ ਨੂੰ ਵਿੱਚ ਹੀ ਪਚਰੰਗੇ ਦੇ ਸਿੱਧੇ ਹੀ ਰੋਡ ਚੜ੍ਹਨ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੂੰ।
ਅੱਜ ਧੁੱਪਾਂ ਲੱਗੀ ਆ, ਹਾਏ ਕਿਤੇ ਨਜ਼ਾਰਾ।
ਆ ਦੇ ਪਾਣੀ ਆਪਣਾ ਫੇਰ ਟੂਟੀ ਦਾ।
ਆਹੋ ਯਾਰ, ਟੂਟੀ ਦਾ ਪਾਣੀ ਫੇਰ ਹੋਣ ਲੱਗ ਗਿਆ ਨਾ।
ਠੀਕ ਮਾੜੇ ਜਿਹਾ ਫੜੋਗੇ?
ਲਿਆਓ।
ਮਾੜੇ ਬਾਲ ਫੜਨੇ।
ਇੱਕ ਮਿੰਟ।
ਮੈਂ ਹੁਣੇ ਫੜਦੀ।
ਮੇਰਾ ਸ਼ਨਵੀਰ ਆ, ਮੈਂ ਮੁੰਡਾ ਆ, ਮੈਂ ਮੁੰਡਾ। ਤੁਸੀਂ ਮੇਰਾ ਮੁੰਡਾ ਹੈ ਨਾ ਸ਼ਨਵੀਰ? ਆ ਦੇ।
ਆਹ ਇੱਟਾਂ ਪੱਕ ਜਾਣੀ ਮਿੱਟੀ, ਮੁੜ ਕੇ ਹੂੰਝ ਨਹੀਂ ਹੋਣੀ ਹੈਗੀ ਇਹ ਤਾਂ ਮਿੱਟੀ ਐਨੂੰ ਕਰ ਦੇਣੀ ਆ।
ਬੁਬੜੂ।
ਅੱਧੀ ਭਰਤੀ ਤੇ ਸੜਕ ਚ ਆਪਾਂ ਹੀ ਪਾਤੀ।
ਬੁਬੜੂ।
ਸਮੁੰਡ ਵੀ ਵਿਚਾਰੇ ਆ।
ਮਜ਼ਾ ਆਉਂਦਾ ਆ ਦੇ, ਆ ਦੇ, ਮੈਨੂੰ ਨਾ ਖਾ।
ਇਹ ਮੁੰਡੇ ਤੇ ਝੱਗਾ ਪਾਣੀ ਚੱਲ।
ਸੋ ਹੁਣ ਆਪਾਂ ਚੱਲੇ ਉਧਰ ਆਂਟੀ ਘਰੇ।
ਹੈਂ,
ਚਲੋ।
ਗੇੜਾ ਮਾਰ ਕੇ।
ਗੁੱਜ
ਕੀ?
ਸੱਪ। ਇਹਨੂੰ ਇਹ ਸੱਪ ਨਹੀਂ ਉਹ।
ਕਿੱਥੇ ਆ ਸੱਪ? ਤੇ ਸੱਪ ਤੂੰ ਹੱਥ ਨਾਲ ਚੱਕਣਾ ਸੀ।
ਜਿਹਦੇ ਵਰਗੇ ਦੇ ਸਾਹਮਣੇ ਕੋਈ ਸੱਪ ਪਿਆ ਹੋਵੇ ਤਾਂ ਚੱਕ ਲੈਣਾ ਉਦਾਂ ਹੀ।
ਲਾ ਬਹੁਤ ਚੱਕੂਗਾ ਇਹ, ਫੇਰ ਤਾਂ ਮੇਰੇ ਨਾਲ ਕਰਨਾ।
ਮੇਰਾ ਮੋਤਿਆ ਨਿੱਕਾ ਜਿਹਾ ਏ।
ਇਹ ਇੱਕ ਵਾਰ ਗਿਆ ਪਤਾ ਨਹੀਂ ਕੀ ਕੋਈ।
ਗੁੱਜਰਾਂ ਦੇ ਨਾਣੇ ਕਿੱਦਾਂ ਦਿਖਾਵਾਂ ਤੈਨੂੰ?
ਅੱਛਾ ਜੀ, ਇਹਨਾਂ ਦਾ ਪਤਾ।
ਨਾਣੇ ਖਾਉ ਤੈਨੂੰ ਨਾਣੇ। ਉਹ ਸਾਨੂੰ ਲੱਗਾ ਕਿ ਰਜਾਈ ਆ।
ਮੈਂ ਕਿਹਾ ਕੱਪੜੇ ਪੋਲੇ ਆ।
ਹਾਂ।
ਕੀ ਹੋ ਗਿਆ ਕੁੜੇ ਕੁੜੀਏ, ਕੀ ਹੋ ਗਿਆ?
ਹੋਣਾ ਕਿ ਠੰਡੇ ਪਾਣੀ ਨਾਲ ਨਹਾ ਲਿਆ।
ਹਾਏ ਲੈ ਲੈ, ਤੇ ਤੂੰ ਰਾੜ ਲਾਣੀ ਨਹੀਂ ਸੀ?
ਠੰਡ ਲੱਗਣ ਲੱਗ ਗਈ ਹੁਣ।
ਨਹੀਂ, ਠੰਡੇ ਨਾ
ਇੱਧਰ ਨੂੰ ਆਪਣਾ ਮੂੰਹ ਤਾਂ ਦਿਖਾਓ।
ਠੰਡੇ
ਹਾਂ ਭਰਾਵਾ, ਇਹਨਾਂ ਨੂੰ ਠੰਡ ਲੱਗਣ ਲੱਗ ਗਈ।
ਨਹੀਂ ਤੇ ਤੁਸੀਂ ਰਾੜ ਲੈ ਕੇ ਗਰਮ ਕਰ ਲੈਂਦੇ ਪਾਣੀ, ਉੱਥੋਂ ਲੈ ਲੈਂਦੇ।
ਨੰਨੂ, ਨੰਨੂ ਮੇਰਾ ਹਾਸਾ ਲੱਗ ਗਿਆ। ਨੰਨੂ,
ਕੱਪੜੇ ਧੋਤੇ, ਭਿੱਜ ਗਈ ਮੈਂ।
ਅੱਛਾ, ਤੂੰ ਉਦਾਂ ਹੀ ਨਹਾ ਲਿਆ।
ਨੰਨੂ ਮੇਰਾ ਹਾਸਾ ਲੱਗ ਗਿਆ।
ਠੰਡੇ ਨਾਲ ਨਹਾ ਲੈਣਾ ਮੈਂ।
ਹੁਣ ਕੰਬਣੀ ਛਿੜੀ ਹੋਣੀ ਹੈ।
ਹੁਣ ਮੈਨੂੰ ਠੰਡ ਲੱਗਦੀ ਆ।
ਹੁਣ ਆਂਟੀ ਨੂੰ ਠੰਡ ਲੱਗ ਕਿੰਨਾ ਨੂੰ
ਹੁਣ ਮੇਰੇ ਪੈਰ ਵੀ ਠਰ ਗਏ ਕਿਤੇ।
ਤੇ ਫਿਰ ਥੱਲੇ ਬਿਸਤਰਾ ਤਾਂ ਕਰ ਲੈਂਦੇ।
ਆਹ ਤਾਂ ਮੇਰੇ ਰਜਾਈ ਅੱਧੀ ਥੱਲੇ ਅੱਧੀ ਉੱਤੇ।
ਨਹੀਂ ਨਹੀਂ, ਹੈ ਹੀ ਨਹੀਂ ਤੁਹਾਡੇ ਥੱਲੇ, ਠੰਡ ਤੇ ਜਾਂਦੀ ਹੋਣੀ ਹੈ ਥੱਲਿਓਂ।
ਇੱਕ ਦਿਨ ਵੀ ਠੰਡੇ ਨਾਲ ਨਹਾ ਲਿਆ।
ਏਦਾਂ ਤਾਂ ਬਿਮਾਰ ਹੋਣਾ ਨਹੀਂ ਤਾਂ। ਹੁਣ ਤਾਂ ਓਦਾਂ ਧੁੱਪਾਂ ਕਿੱਦਣ ਦੀ ਲੱਗਦੀ?
ਭਰਾ ਏ।
ਧੁੱਪ ਕੱਲ ਪਰਸੋਂ ਦੀ ਲੱਗਦੀ ਸੋਹਣੀ।
ਲੱਗਣ ਲੱਗ ਪਈ ਹੈ ਨਾ, ਪਰ ਇਹ ਪਤਾ ਨਹੀਂ ਕਦੇ ਰਵਿਦਾਸ ਤੇ ਜਨਮ ਦਿਨ ਤੇ ਬਹੁਤ ਧੁੰਦ ਹੁੰਦੀ,
ਹੂੰ।
ਪੈਂਦਾ ਹੁੰਦਾ ਧੁੰਦਾ।
ਧੁੰਦਾਂ ਹੁੰਦੀਆਂ ਪੂਰੀਆਂ।
ਹਾਂ
ਸਵੇਰੇ ਕਿੰਨੀ ਧੁੰਦ ਸੀਗੀ।
ਆ ਉਹੀ ਮੈਂ
ਜੀ, ਅਸੀਂ ਲੈ ਕੇ ਆਏ ਆ ਜੀ ਗੰਨੇ।
ਮੈਂ ਵੀ ਅੱਗਨਾ।
ਕਿੱਥੇ ਗੰਨੇ ਲੈ ਕੇ ਆਏ ਤੁਸੀਂ ਵੀ?
ਆ ਤੋਂ ਮੈਂ ਬਾਤ ਕੋਲ ਪਾਤ ਜੋ।
ਕਿੱਥੋਂ? ਅੱਛਾ, ਕਹਿੰਦਾ ਗੰਨੇ ਲੈ ਕੇ ਅੰਕਲ ਹੁਣਾਂ ਕੋਲੋਂ ਲੈ ਕੇ ਆਏ ਆ ਅਸੀਂ।
ਹਾਂ ਨਾ। ਹੈ।
ਅੰਕਲ ਹੁਣਾਂ ਨੇ ਦਿੱਤੇ ਸਾਨੂੰ, ਅੰਕਲ ਹੁਣਾਂ ਨੇ।
ਉਹ ਕਰ
ਅੰਕਲ ਹੁਣੀ ਮੈਨੂੰ ਦਿਓ ਗੰਨਾ, ਫੜਾਓ, ਆਪਾਂ ਕੱਟੀਏ, ਫਿਰ ਤੁਹਾਨੂੰ ਕੱਟ ਕੇ ਦਿੰਨੇ, ਠੀਕ ਆ? ਤੇ ਆ ਵੀ ਮੰਮੀ ਤਾਂ ਹੁਣ ਗੰਨਾ ਟੁੱਟਦਾ।
ਬਹੁਤ ਗੰਨੇ ਚੂਪੇ।
ਹਾਂ।
ਐਡੀ ਪੰਡ ਚੱਕ ਲੈਣੀ ਸਿਰ ਤੇ, ਥੱਲੇ ਐਡਾ ਸਾਰਾ ਗੰਨਾ ਚੂਪਦੀ ਨੇ ਤੁਰਿਆ ਹੋਣੀ।
ਇਹ ਤੇ ਚਿਕਨ ਕਾਟੋ ਦਾ।
ਉਹ ਕਿੰਨੀ ਮਰਜ਼ੀ ਔਖੀ ਹੋਈ ਹੋਵਾਂ, ਕਹਿਣਾ ਕਿ ਸੜਾਕਾ ਨਹੀਂ ਬੰਦ ਕਰਦੀ।
ਹੂੰ।
ਪਾਪੇ ਮੇਰੇ ਨੇ ਕਹਿਣਾ ਜੈ ਮਾਤਾ ਦੀ।
ਇਹ ਨਹੀਂ ਟੁੱਟਦੇ। ਉਹ ਇਹ ਬੱਲੇ ਤੁਹਾਡੇ।
ਗੰਨਿਆਂ ਚੋਂ ਨਿਕਲੇ ਆ ਕਿ ਡੱਟੇ ਹੋਏ ਆ ਗੰਨਿਆਂ ਬੜੇ ਕਿਸੇ।
ਇਹ ਵਜਾ ਖਾਣਾ।
ਅਸੀਂ ਗੁੜ ਵੀ ਝੋਕੀ ਦਾ, ਰਾਸ ਪੀਣੀ ਕਿਤੇ।
ਹੂੰ। ਰਸ ਨਾ ਹੁਣ ਏਦਾਂ ਦੀਆਂ ਧੁੱਪਾਂ 'ਚ ਦਿਲ ਕਰਦਾ ਰਸ ਰੁਸ ਪੀਣ ਨੂੰ ਨਾ।
ਉਹ ਗਿਆ ਵੇਲਣਾ ਮੰਗ ਕੇ।
ਹੂੰ। ਲੈ ਆਹ ਦੇ ਲੋ ਜੀ।
ਇਹ ਉਦਾਂ ਮੇਰੇ ਦੰਦ ਨਹੀਂ ਹੈਗੇ।
ਨਾ ਦੇ ਮਿੱਟੂ ਪਾਉਣਾ।
ਜ਼ੋਰ ਬਹੁਤ ਲੱਗਦਾ ਇਹਨਾਂ ਦੇ, ਕੀੜੇ ਸੁੱਕੇ ਪਏ ਆ। ਸੁੱਕੇ ਪਏ ਆ।
ਮੈਨੂੰ ਨੇ ਕਦੀ ਖਾਦੇ ਨਹੀਂ ਹੈਗੇ, ਹਨਾ? ਫਸਟ ਟਾਈਮ ਖਾਦੇ ਨਾ ਇਹਨੇ। ਬਾਹਰ ਸੁੱਟਣਾ, ਠੀਕ ਆ?
ਐ ਨਹੀਂ ਚੂਪ ਹੁੰਦੇ।
ਆ ਆ ਦੇਖ, ਅੱਖ ਖੋਲ ਕੇ ਦੇ ਦੇ। ਮਨਵੀਰ ਸਾਡਾ ਬਿਲਕੁਲ ਨਹੀਂ ਸੀ ਟਿਕ ਰਿਹਾ, ਹੁਣ ਉਹ ਟਿਕ ਗਿਆ ਉਹਨੂੰ, ਕਿਉਂਕਿ ਬੁਖਾਰ ਹੋ ਗਿਆ ਸੀ। ਇਸ ਕਰਕੇ ਅੱਜ ਬੜੀ ਜ਼ਿਆਦਾ ਜਿੱਦ ਕਰਦਾ ਤੇ ਮੰਮੀ ਨਾਲ ਸੌਂ ਗਿਆ ਆਣ ਕੇ। ਉਹਦੇ ਮੰਮਾ ਨਾਲ ਉਹ ਸੌਂ ਗਏ ਦੋਨੋਂ ਜਣੇ। ਤੇ ਦੇਖਦਾ ਆ ਤੇ ਇਹਨਾਂ ਦਾ ਮੈਂ ਬਾਲ ਰਹੀ ਆ ਦੁੱਧ, ਦੁੱਧ ਬਣਾ ਰਹੀ ਆ ਇਹਨਾਂ ਦਾ ਮੈਂ। ਮੈਂ ਕਿਹਾ ਇਹਨਾਂ ਨੂੰ ਪਹਿਲਾਂ ਦੁੱਧ ਬਣਾ ਦੇਵਾਂ ਤੇ ਫਿਰ ਟੈਨਸ਼ਨ ਫ੍ਰੀ ਬੰਦਾ ਹੋਇਆ ਰਹਿੰਦਾ ਆ, ਕਿਉਂਕਿ ਇੰਨੀ ਟੈਨਸ਼ਨ ਨਹੀਂ ਹੁੰਦੀ ਹੈਗੀ। ਤੇ ਬਿਕਰਮ ਹੁਣੀ ਗਏ ਹੋਏ ਆ, ਥੋੜਾ ਜਿਹਾ ਕੰਮ ਸੀਗਾ ਉਹਨਾਂ ਨੂੰ, ਇਸ ਕਰਕੇ ਉਹ ਗਏ ਆ ਤੇ ਉਹਨਾਂ ਨੇ ਵੀ ਆ ਜਾਣਾ ਜਲਦੀ। ਤੇ ਇਸ ਕਰਕੇ ਹੁਣ ਆਪਾਂ ਜਿਹੜਾ ਥੋੜਾ ਜਿਹਾ ਕੰਮ ਆ ਭਾਈ ਉਹ ਕਰ ਲਈਏ, ਕੰਮ ਕਰਕੇ ਤੇ ਉਹ ਆਪਾਂ ਵੀ ਫ੍ਰੀ ਆ। ਸੋ ਇੱਧਰੋਂ ਕੁੰਡੇ ਕੰਡੇ ਲਗਾ ਦਈਏ ਆਪਾਂ, ਪਹਿਲਾਂ ਤਾਂ ਕੁੰਡਾ ਲਗਾ ਦਈਏ ਬਾਥਰੂਮ ਦਾ ਵੀ। ਸੋ ਇੱਧਰ ਵੀ ਬਹੁਤ ਜ਼ਿਆਦਾ ਚਾਨਣ ਜਿਹਾ ਕੀਤਾ ਹੋਇਆ, ਲਾਈਟ ਚਲਾ ਲਵੇ ਨਾ ਉਹ ਸਹੀ ਆ, ਉੱਦਾਂ ਬੜਾ ਹੀ ਔਖਾ ਆ। ਸਫਾਈ ਸਫੂਈ ਜਿਹੜੀ ਆ ਸਾਰੀ ਹੋ ਚੁੱਕੀ ਆ ਤੇ ਆਹ ਲਾਈਟ ਚਲਾਉਂਦੇ ਆ, ਹੁਣ ਸਹੀ ਲੱਗ ਰਿਹਾ ਨਾ। ਤੇ ਕੱਪੜੇ ਕੁੱਪੜੇ ਜਿਹੜੇ ਸੀਗੇ ਸਾਡੇ ਉਹ ਹਜੇ ਧੋਣ ਵਾਲੇ ਸੀਗੇ, ਉਹ ਆਪਾਂ ਧੋਤੇ ਨਹੀਂ ਆ। ਆਹ ਮੈਂ ਲੈ ਕੇ ਆਈ ਸੀਗੀ ਪਰਸ, ਸੋਹਣਾ ਆ, ਦੱਸਿਓ ਮੈਨੂੰ ਸਾਰੇ ਜਾਣੇ ਜੇ ਸੋਹਣਾ ਤਾਂ ਕਮੈਂਟ ਜ਼ਰੂਰ ਕਰਿਓ, ਫਿਰ ਮੈਂ ਤੁਹਾਡੇ ਲਈ ਵੀ ਲੈ ਆਉਂਗੀ ਨੈਕਸਟ ਟਾਈਮ। ਸੋ ਜਦੋਂ ਆਉਂਦੇ ਆ ਵਿਕਰਮ ਹੁਣੀ ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ, ਬਣੇ ਰਿਹਾ ਕਰੋ ਵਲੌਗ ਦੇ ਨਾਲ। ਹਾਂਜੀ ਜੀ, ਮਨਵੀਰ ਸਾਡਾ ਪੈ ਗਿਆ ਲੰਮੇ ਤੇ ਮੈਂ ਮੱਕੀ ਦਾ ਆਟਾ ਵੀ ਲੈ ਕੇ ਆਈ ਸੀਗੀ ਤੇ ਹੁਣੀ ਇਹ ਆਟਾ ਲੈ ਕੇ ਆਈ ਆ। ਆਟਾ ਲਿਆਣ ਕੇ ਤੇ ਹੁਣ ਮੈਂ ਆ ਗਈ ਆ ਬਾਹਰ ਨੂੰ। ਤੇ ਬਾਹਰ ਅਸੀਂ ਖਾ ਰਹੇ ਸੀ ਗੰਨੇ, ਗੰਨੇ ਆਹ ਦੇ ਇੱਦਾਂ ਹੀ ਰਹਿ ਗਏ ਬਾਹਰ ਸਾਡੇ ਗੰਨੇ, ਕਿਉਂਕਿ ਮਨਵੀਰ ਹੋਣੀ ਬਹੁਤ ਜ਼ਿਆਦਾ ਰੋਂਦੇ ਪਏ ਸੀਗੇ। ਇਸ ਕਰਕੇ ਹੁਣ ਮੈਂ ਆਈ ਆ ਥੋੜਾ ਜਿਹਾ ਬਾਹਰ, ਕਿਉਂਕਿ ਧੁੱਪਾਂ ਵਗੈਰਾ ਲੱਗਣ ਲੱਗ ਗਈਆਂ। ਇੱਥੇ ਸਾਡੇ ਡੂਮਣਾ ਜਿਹੜਾ ਸੀਗਾ ਨਾ ਉਹ ਚਲ ਗਿਆ ਆ, ਪਤਾ ਨਹੀਂ ਕਿਤੇ ਲਿੱਥ ਲੁੱਥ ਕੇ ਨਾ ਕਿਤੇ ਹੋਰ ਪਾਸੇ ਲੱਗ ਗਿਆ ਲੱਗਦਾ, ਜੇ ਉੱਧਰਲੀ ਸਾਈਡ ਕਿਤੇ ਚਲ ਗਿਆ ਆ। ਤੇ ਇੱਥੇ ਤਾਂ ਹੈ ਨਹੀਂ ਆ ਹੁਣ, ਇੱਥੇ ਲੱਗਾ ਸੀ ਪਹਿਲਾਂ, ਬਾਕੀ ਪਤਾ ਨਹੀਂ, ਕਿਉਂਕਿ ਜ਼ਿਆਦਾ ਝਾੜੀਆਂ ਝੂੜੀਆਂ ਜਿਹੀਆਂ ਤਾਂ ਲੱਗੇ ਰਹਿੰਦੇ ਆ। ਤੇ ਉੱਪਰ ਬੱਦਲ ਦੇਖੋ ਕਿੱਦਾਂ ਦਾ ਹੋਇਆ ਵਾ, ਦੇਖੋ, ਵਾਓ ਸੋ ਬਿਊਟੀਫੁਲ। ਅਸੀਂ ਉਦੋਂ ਲੋਹੜੀ ਵਾਲੇ ਦਿਨ ਇੱਥੇ ਲਾਇਆ ਸੀ ਇਹਦੇ ਬਲਬ। ਹੁਣ ਇੱਥੋਂ ਕਿੰਨੀ ਸਫਾਈ ਲੱਗ ਰਹੀ ਆ ਨਾ, ਬਸ ਉਹ ਆ ਥੋੜੇ ਹਾਂ ਜਿਹੜੇ ਕਚਰਾ ਜਿਹਾ ਹਲੇ ਇੱਥੇ ਇੱਕ ਬਲਬ ਅਸੀਂ ਲਗਾਤੇ ਸੀਗੇ। ਤੇ ਇੱਧਰ ਕਾਂ ਪੰਛੀ ਦੇਖੋ। ਅਸੀਂ ਨਾ ਇੰਨੇ ਦਿਨਾਂ ਦੀ ਨਾ ਆਈਸਕ੍ਰੀਮ ਲਿਆਂਦੀ ਸੀਗੀ, ਅਸੀਂ ਗਏ ਸੀ ਮਨਰਾਜ ਭਾਈ ਹੁਣਾਂ ਨਾਲ ਘੁੰਮਣ ਜਲੰਧਰ ਵੱਲ। ਜਲੰਧਰ ਤੋਂ ਅਸੀਂ ਆਈਸਕ੍ਰੀਮ ਲੈ ਕੇ ਆਂਦੀ, ਕਿਸੇ ਨੇ ਵੀ ਨਹੀਂ ਖਾਧੀ, ਕਿਸੇ ਨੇ ਵੀ ਨਹੀਂ ਖਾਧੀ। ਉਹ ਅਸੀਂ ਇੱਦਾਂ ਹੀ ਸੁੱਟੀ ਆ। ਜਿੱਦਣ ਅਸੀਂ ਜਾਣਾ ਸੀ ਉਦਣ ਉਸ ਤੋਂ ਪਹਿਲਾਂ ਥੋੜ੍ਹੇ ਦਿਨ ਸੁੱਟ ਕੇ ਗਈ ਸੀ ਮੈਂ। ਮੈਂ ਕਿਹਾ ਵੀ ਫਰਿੱਜ ਸਾਰੀ ਖਰਾਬ ਹੋਈ ਜਾਂਦੀ ਆ ਫਿਰ, ਇਸ ਕਰਕੇ ਤੇ ਹੁਣ ਮੇਰਾ ਖਾਣ ਨੂੰ ਦਿਲ ਕਰ ਰਿਹਾ ਗੰਨੇ, ਬਟ ਖਾ ਨਹੀਂ ਹੋਣੇ ਹੁਣ, ਕਿਉਂਕਿ ਹੁਣ ਧੁੱਪ ਜਿਹੜੀ ਜਾਈ ਆ ਰਹੀ ਆ, ਨਹੀਂ ਤਾਂ ਮੈਂ ਬਾਹਰ ਬੈਠ ਕੇ ਨਾ ਖਾਣੇ ਸੀਗੇ। ਤੇ ਮੇਰੇ ਫੇਵਰੇਟ ਗੰਨਿਆਂ ਦਾ ਰਸ ਵੀ ਫੇਵਰੇਟ ਆ ਤੇ ਇਹ ਵੀ ਫੇਵਰੇਟ ਆ। ਸੋ ਹੁਣ ਮੈਂ ਚੱਲੀ ਆ ਅੰਦਰ, ਦੇਖਦੇ ਆ ਦੁੱਧ ਨੂੰ ਉਬਾਲਾ ਆ ਜਾਵੇ, ਫਿਰ ਫ੍ਰੀ ਹੋ ਕੇ ਬੈਠਦੇ ਆ ਥੋੜਾ ਟਾਈਮ, ਕਿਉਂਕਿ ਥੱਕ ਬਹੁਤ ਜ਼ਿਆਦਾ ਹੋਇਆ ਪਿਆ ਇਸ ਕਰਕੇ। ਤੇ ਉਬਾਲਾ ਆ ਗਿਆ ਸੀ, ਦੇਖਿਆ ਉਬਾਲਾ ਆ ਗਿਆ ਸੀ, ਮੈਨੂੰ ਪਤਾ ਸੀ ਮੈਂ ਉਬਾਲਾ ਆ ਜਾਣਾ। ਸੋ ਹੁਣ ਉਬਾਲਾ ਆ ਗਿਆ ਆ। ਚਲੋ ਜੀ,
ਮੈਨੂੰ ਸੌ ਸੌ
ਚਲੋ ਜੀ।
ਠੀਕ ਹੈ, ਦੁੱਧ ਨਹੀਂ।
ਕਿਹਨੂੰ?
ਮਨਵੀਰ ਨੂੰ ਵੀ ਦੇ ਦੇ, ਇਹਨੂੰ ਵੀ ਦੇ, ਦੋਨਾਂ ਤੇ ਠੰਡਾ ਕਰ ਦੇ। ਦੁੱਧ ਮੁੱਕਦਾ ਬੋਤਲਾਂ।
ਬੋਤਲਾਂ 'ਚ ਜਿੱਦਾਂ ਦੁੱਧ ਮੁੱਕ ਜਾਂਦਾ ਨਾ, ਉਦਾਂ ਹੀ ਨਿਆਣੇ ਹਿੱਲਣ ਲੱਗ ਜਾਂਦੇ ਆ। ਪਾਣੀ ਭਰ ਹੋ ਜਾਵੇ ਇਹਦੇ 'ਚ, ਆਪਾਂ ਠੰਡਾ ਕਰ ਦੇਣਾ ਦੁੱਧ ਇਹਨਾਂ ਦਾ। ਤੇ ਠੰਡਾ ਕਰਕੇ ਠੰਡਾ ਹੋ ਜਾਵੇ, ਠੰਡਾ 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 ਦੁੱਧ, ਠੰਡਾ ਠੰਡਾ ਠੰਡਾ। ਪਾਣੀ ਤੇ ਇੰਨਾ ਜ਼ਿਆਦਾ ਠੰਡਾ ਨਾ, ਇਹ 'ਚ ਭਾਵੇਂ ਨਾ ਜੋ ਮਰਜ਼ੀ ਗਰਮ ਚੀਜ਼ ਇਹ 'ਚ ਰੱਖ ਦਿਓ, ਖਰਾਬ ਨਹੀਂ ਹੋ ਸਕਦੀ। ਸੋ ਚਲੋ ਕਰ ਲਈਏ ਠੰਡਾ ਦੁੱਧ ਵਗੈਰਾ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਜੀ ਆਪਾਂ ਹੋ ਚੁੱਕੇ ਹਾਂ ਜੀ ਫ੍ਰੀ ਗਾਇਸ, ਫ੍ਰੀ ਹੋ ਚੁੱਕੇ हैं हम। ਸੋ ਹਮ ਫ੍ਰੀ ਹੋ ਕੇ ਗਏ ਥੇ ਬਾਹਰ। ਮੈਨੂੰ ਹਿੰਦੀ ਨਹੀਂ ਆਉਂਦੀ ਗਾਇਸ। ਸੋ ਮੈਂ ਬਾਹਰ ਗਈ ਸੀਗੀ ਤੇ ਬਾਹਰੋਂ ਆਪਾਂ ਆ ਗਏ ਆ। ਤੇ ਮੰਮੀ ਸਾਡਾ ਸੌਂਦਾ ਪਿਆ ਆ, ਮਨਵੀਰ ਸਾਡਾ ਸੌਂਦਾ ਪਿਆ ਆ। ਇੱਧਰ ਆ ਦੇਖ ਲਓ, ਕਿੱਥੇ ਇਹ ਕਿੱਥੇ ਸੌਂਦਾ ਪਿਆ ਤੂੰ? ਹੈ ਖਲਾਰਾ ਦੇ ਕਿੰਨਾ ਪਾਇਆ ਤੂੰ। ਆ ਦੇ ਸਾਡਾ ਸਨਵੀਰ ਵਧੀਆ ਮੁੰਡਾ ਆ।
ਸੋਹਣੇ ਡਿਆ ਨੇ।
ਸਨਵੀਰ, ਕੀ ਹੋਇਆ ਪੁੱਤ?
ਦੁੱਧ ਘੁੱਟ ਪੀ ਕੇ ਉੱਠ ਜਾਂਦਾ ਸੀ, ਮੈਨੂੰ ਲੱਗਦਾ ਬੁਖਾਰ ਲੱਗਦਾ ਇਹਨੂੰ ਅੱਜ।
ਕੀ ਹੋਇਆ? ਕੀ ਹੋਇਆ? ਬੁਖਾਰ ਹੋਇਆ ਤੁਹਾਨੂੰ?
ਲੱਗਦਾ।
ਤੁਹਾਨੂੰ ਖਾਰ ਹੋ ਗਿਆ ਸੀ? ਚਾਚੀ, ਕਿੰਨਾ ਖਾਰ ਹੋਇਆ ਸੀ ਤੁਹਾਨੂੰ? ਕਿੰਨਾ ਸਾਰਾ ਹੋਇਆ? ਦੁੱਧੂ ਕੱਢਤਾ ਤੁਸੀਂ?
ਥੱਕ ਗਿਆ ਸੀ।
ਦੁੱਧੂ ਕੱਢਤਾ ਜਨਾਬ ਜੀ ਤੁਸੀਂ?
ਥੱਕ ਕੇ ਆਇਆ ਮੈਂ।
ਥੱਕ ਕੇ ਆਇਆ? ਗੱਡੀ ਚਲਾਈ ਸੀ ਨਾ ਤੁਸੀਂ, ਤਾਂ ਕਰਕੇ ਥੱਕ ਗਏ ਸੀ ਹਨਾ? ਤਾਂ ਕਰਕੇ ਥੱਕਿਆ? ਦੱਸੋ ਮੈਨੂੰ, ਮੈਨੂੰ ਦੱਸੋ। ਫਲੈਸ਼ ਲਾਈਟ ਦੇਖਦਾ, ਦੇਖਿਓ ਲਾਈਟ ਦੇਖਦਾ ਆ ਉਧਰੋਂ।
ਹਾਂ। ਹੂੰ।
ਕਿੱਥੇ ਡਿੱਗ ਗਈ? ਓਏ ਹੋਏ, ਹੁਣ
ਮੈਂ ਤਾਂ ਕਾ ਚੱਕੀ।
ਉਹ ਆਹੋ, ਜਿਹੜਾ ਵੱਧ ਘੱਟ ਦੁੱਧ ਹੁੰਦਾ ਉਹ ਕੱਢ ਦਿੰਦਾ ਨਾ ਨਿਆਣਾ।
ਉਹ ਵਾਧਾ ਉਹ ਜਾਮਿਆ ਹੀ ਕੱਢਦਾ ਫੁੱਟਿਆ।
ਫੁੱਟਿਆ ਦੁੱਧ ਕੱਢਦਾ ਮੇਰਾ ਪੁੱਤ। ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਸ਼ਾਵਾ ਬੱਲੇ। ਕੀ ਹੋਇਆ? ਲਾਈਟ ਦੇਖਦਾ।
ਦੇਗੀ।
ਓਏ ਹੋਏ, ਹੁਣ ਮੂੰਹ ਦੇਖ ਆਪਣਾ।
ਮੁੰਡਾ ਲੰਮਾ ਪੈਂਦਾ ਹੀ ਨਹੀਂ, ਮੈਂ ਕਿਹਾ ਪੈ ਜਾ, ਸੌ ਜਾ ਹੁਣ।
ਇਹਨੇ ਦਵਾਈ ਨਹੀਂ ਖਾ ਲਈ ਹੁਣ?
ਦੋਵੇਂ ਦਵਾਈ ਖਾਧੀ ਫੇਰ ਵੀ ਰੈਸਟ ਕਰ ਲਈ।
ਦਵਾਈ ਨਹੀਂ ਖਾ ਲਈ ਹੁਣ ਵੀ? ਉਹ ਦਵਾਈ ਦਾ ਨਾਂ ਤਾਂ ਉਹ ਦੇਖੋ ਕੀ ਕਰਦਾ। ਉਹ ਦੇਖਿਓ, ਬਾਂਹ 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 ਦੇਖਿਓ ਉਹਦੀ ਬਾਂਹ ਦੇਖਿਓ ਇੱਕ ਕਿੱਦਾਂ ਕਰਦਾ, ਦੇਖਿਓ ਉੱਪਰ ਨੂੰ ਕਿੱਦਾਂ ਕਰਦਾ, ਹੱਥ ਦੇਖਿਓ ਕਿੱਦਾਂ ਕਰਦਾ, ਹੱਥ ਕਿੱਦਾਂ ਕਰਦਾ ਉੱਪਰ ਨੂੰ, ਹੱਥ ਕਰ ਏਦਾਂ ਏਦਾਂ ਕਰ।
ਫੁੱਲ ਕਰ ਦੇ, ਫੁੱਲ ਕਰ ਦੇ।
ਫੱਲੇ ਕਰੀ। ਨੰਨੂ ਕਿੰਨਾ ਦੀ ਕੁੜੀ ਆ, ਭਲੇ ਚੂਹੇ ਦੀ ਕੁੜੀ ਆ, ਭਲੇ ਚੂਹੇ ਦੀ ਕੁੜੀ ਆ। ਨੇ ਬਾਈ ਡੱਕੀ। ਇਹ ਨੰਨੂ ਸਾਡਾ ਆ, ਸਨਵੀਰ ਸਾਡਾ ਪੁੱਤ ਆ, ਬਹੁਤ ਸਿਆਣਾ ਪੁੱਤ ਆ ਨੰਨੂ ਜਿਹਾ ਸਾਡਾ, ਬਹੁਤ ਸਿਆਣਾ ਪੁੱਤ ਆ। ਗਾਇਸ, ਸਾਡਾ ਸਨਵੀਰ ਇੰਨਾ ਸਿਆਣਾ ਪੁੱਤ ਆ ਨਾ, ਸਾਡਾ ਮਨਵੀਰ ਗੰਦਾ ਮੁੰਡਾ ਆ।
ਬੀਬਾ ਪੁੱਤ ਹੈ।
ਹਾਂਜੀ, ਸਾਡਾ ਸਨਵੀਰ ਚੁੱਪ ਕੀਤਾ ਰਹਿੰਦਾ ਆ ਤੇ ਇਧਰੋਂ ਮਨਵੀਰ ਸਾਡਾ ਬਹੁਤ ਰੌਲਾ ਪਾਉਂਦਾ, ਬਹੁਤ ਰੌਲਾ ਪਾਉਂਦਾ।
ਉਹ ਗੰਦਾ। ਗੰਦਾ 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 ਗੰਦਾ।
ਆਹ ਕਿੱਦਾਂ ਹੱਸਦਾ, ਐਨ ਪਰ ਮੇਰੀਆਂ ਸਿਫਤਾਂ ਹੁੰਦੀਆਂ। ਕਿਉਂ, ਕੀ ਕਰਨਾ?
ਪਾਪਾ ਮੂੰਹ ਸਾਫ਼ ਕਰਨਾ।
ਹਾਂ, ਇਹ ਉਹਨੂੰ ਗੰਦਾ ਜਿਹਾ ਮੈਂ ਕਿਹਾ, ਇਹ ਗੰਦਾ ਮੂੰਹ ਸਾਫ਼ ਕਰਨਾ ਨੈਪਕਿਨ ਦੇ। ਗੰਦਾ ਹੀ ਆ, ਹੋਰ ਕੀ ਆ ਇਹ।
ਕਹਿੰਦਾ ਨੈਪਕਿਨ ਕਿੱਥੇ ਆ, ਮੂੰਹ ਸਾਫ਼ ਕਰਨਾ ਕਹਿੰਦਾ ਮੈਂ।
ਇਹ ਗੰਦਾ ਸੋਹਣਾ।
ਲੈ ਮੈਂ ਕੱਢ ਦੂੰ। ਕੱਟ ਲਿਆ ਓਏ ਰੱਬਾ।
ਇਹ ਹੈ, ਇਹ ਮੂੰਹ ਜੇ ਇਹਨੇ ਮੂੰਹ ਵੀ ਸਾਫ਼ ਕਰ ਲਿਆ ਤਾਂ ਵੀ ਗੰਦਾ ਹੀ ਲੱਗਣਾ ਵਾ।
ਉਹਨੂੰ ਬੰਦ ਵੀ ਕਰ।
ਇਹ ਵੀ ਮਿੱਟੀ 'ਚ ਖੇਲਦਾ ਨਾ, ਮਿੱਟੀ 'ਚ ਨਹੀਂ ਹਟਦਾ ਫਿਰ।
ਇਹ ਮਿੱਟੀ 'ਚ ਖੇਡਦਾ ਦੁੱਧੂ ਕਾ ਤੇ
ਸੋਹਣੇ ਕੱਪੜੇ ਪਾ ਕੇ ਮੰਜੀ ਤੇ ਨਹੀਂ ਪੈਂਦਾ, ਸਕੂਲੇ ਨਹੀਂ ਜਾਂਦਾ ਨਾ।
ਉਹ ਤੇ ਉਹ ਦੇਖਿਓ ਦੇਖਿਓ ਦੇਖ। ਓਏ, ਸਿਰ 'ਚ ਥੋੜਾ ਮਾਰੀ।
ਇਹਨੂੰ ਪੁੱਛ, ਸਿਰ 'ਚ ਫੇਰੀਦਾ। ਸੋਹਣਾ
ਉਹ ਤੇਰੀਆਂ ਜਰਾਬਾਂ ਗਿੱਲੀਆਂ ਹੋ ਗਈਆਂ ਬੁੱਗੇ। ਆ ਭਰਾਵਾ, ਕੱਪੜੇ ਤੇਰੇ ਸਹੀ ਆ।
ਬੂਬਾ ਸਾਫ਼ ਕਰ।
ਹੁਣ ਕੀ ਕਰਨ ਲੱਗਾ?
ਮੋਟਰਸਾਈਕਲ ਸਾਫ਼ ਆਪਣਾ ਬੂਥਾ ਕਰਦਾ।
ਉਹ ਆਪਣਾ ਬੁੱਗਾ ਸਾਫ਼ ਕਰ ਲੈ।
ਮੂੰਹ ਤੇ ਘੀਸੀਆਂ ਲੱਗੀਆਂ ਅੱਗੇ। ਹਾਂ ਲਿਆ, ਮੈਂ ਕਰਾਂ ਸਾਫ਼।
ਆਏ ਰੱਬਾ।
ਆਪੀ ਕਰੂਆ।
ਨਹੀਂ ਹੋਇਆ, ਸਵਾਰ ਕੇ ਕਰਕੇ, ਸਵਾਰ ਕੇ
ਮੈਂ
ਸਹੀ ਤਰ੍ਹਾਂ ਕਰ ਲੈ।
ਕਰ ਲੈ।
ਦੇ ਦੇ ਮੈਂ ਸਹੀ ਕਰ ਲੂਆ।
ਆ ਮੂੰਹ ਗੰਦਾ ਆਏ।
ਕਿੰਨਾ ਗੰਦਾ ਨਾ ਮੂੰਹ।
ਅੱਧਾ ਕੱਦਾ ਮੂੰਹ ਮੈਂ।
ਹਾਂ, ਮੇਰੇ ਮੁੰਡੇ ਦਾ ਸੋਹਣਾ ਆ।
ਆਹ ਦੇਖ ਕਿੰਨਾ ਚਿੱਟਾ ਮੂੰਹ ਉਹਦਾ।
ਕਹਿੰਦਾ ਇਹਦਾ ਗੰਦਾ ਮੂੰਹ।
ਹਾਂ, ਇਹ ਮੰਨੂ ਦੇਖ, ਹਾਏ ਗੰਦਾ,
ਕਿਹਦਾ? ਉਹਦਾ ਸੋਹਣਾ ਮੂੰਹ ਆ ਦੇਖ। ਲੈ ਮੈਂ ਸਾਫ਼ ਕਰਾਂ, ਮੇਰੇ ਮੁੰਡੇ ਨੂੰ ਗੰਦਾ ਕਹੀ ਜਾਂਦੇ ਆ। ਆਇਆ ਮੈਂ ਕਰ ਦੂੰ ਸਾਫ਼, ਆ ਜਾਓ।
ਹਾਏ ਇਹ ਗੰਦਾ,
ਆਹੋ ਇੱਧਰ ਆਓ। ਤੂੰ ਕਹਿ ਦੇਖਿਓ ਹੁਣੀ ਮੈਂ ਸੋਹਣਾ ਬਣਦਾ।
ਹਾਏ ਮੇਰਾ ਬੂਬਾ ਸੋਹਣਾ।
ਦਾਦੀ ਨੂੰ ਦੱਸ ਦੇ, ਤੂੰ ਕਹਿ ਮੈਂ ਦੇਖੀ ਸੋਹਣਾ ਬਣਦਾ।
ਆਹ ਦੇ ਮੇਰਾ ਮੁੰਡਾ, ਆਹ ਦੇ ਮੇਰਾ ਮੁੰਡਾ
ਦਾਦੀ ਕਾਨਾ ਸੋਨਾ ਕਰਦਾ।
ਆਹੋ
ਸੋਹਣਾ ਬਣ ਗਿਆ। ਵਾਓ,
ਨੰਨੂ ਦਾਦੀ ਕਹਿੰਦੀ ਉਹ ਸੋਹਣਾ ਮੁੰਡਾ ਆ।
ਆਹ ਦੇ
ਆ ਦੇ ਦੇਖਿਆ ਸਾਡਾ ਮੁੰਡਾ ਸੋਹਣਾ ਬਣਿਆ।
ਦਾਦੀ ਮੈਂ ਸੋਨਾ ਪਾ ਗਿਆ।
ਹੈ ਖਾਈ ਬੁੱਬਾ।
ਮੈਂ ਸੋਨਾ ਪਾ ਗਿਆ। ਖਾ ਦੇ।
ਉਹ ਬਾ thank you.
ਉਹ ਤਾਂ ਕੰਮ ਸੋਨਾ।
ਹਾਂ
ਤੇ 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 ਮੈਂ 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 ਕਿਆ ਦਾ।
ਨਹੀਂ, ਇਹਦਾ ਕਰਤਾ ਸਾਫ ਬਾਅਦ ਚ
ਇਹਦਾ ਕਰਤਾ ਬੁੱਗਾ ਸਾਫ਼, ਇਹਦਾ ਬੁੱਗਾ ਸਾਫ਼ ਹੀ ਆ।
ਇਹਦਾ ਸਾਫ ਪੁੱਤ
ਉਹ ਖਾਣਾ ਆਪੀ ਬਾਗ ਆਪੀ ਆਪੀ ਦਾ ਮੈਂ।
ਇਹਦੀਆਂ ਅੱਖਾਂ ਥੋੜੀਆਂ ਖਰਾਬ ਹੋਣ ਲੱਗ ਗਈਆਂ ਆ।
ਨਾ।
ਹਾਂਜੀ ਜੀ, ਮੈਂ ਗਈ ਸੀਗੀ ਦੁਕਾਨ ਤੇ। ਦੁਕਾਨ ਤੇ ਮੈਂ ਲੈ ਕੇ ਆਈ ਹਾਂ ਗੁੜ। ਗੁੜ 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 ਲੈ ਕੇ ਆਏ हैं ਹਮ। ਗੁੜ ਗੁੜ ਲੈ ਕੇ ਆਈ ਸੀਗੀ। ਨੰਨੂ ਕਹਿੰਦਾ ਮੈਨੂੰ ਵੀ ਦੇ ਦਿਓ, ਇਹਨੂੰ ਵੀ ਥੋੜਾ ਦਿੱਤਾ ਖਾਣ ਨੂੰ। ਫਿਰ ਮੈਂ ਸਵੇਰੇ ਮੱਕੀ ਦਾ ਆਟਾ ਵੀ ਲੈ ਕੇ ਆਈ ਹਾਂ। ਆਹ ਦੇਖੋ ਮੱਕੀ ਦਾ ਆਟਾ।
ਗੋਲ।
ਤੇ ਬਿਕਰਮ ਹੁਣੀ ਹਜੇ ਤੱਕ ਨਹੀਂ ਆਏ।
ਗੋਲ।
ਦੇਖ ਲਓ, ਪਤਾ ਨਹੀਂ ਇਹਦੀ ਤੇ ਗੁੜ ਵਾਲੀਆਂ ਟਾਫੀਆਂ ਜਿਹੜੀਆਂ ਨਾ ਗੁੜ ਵਾਲੀਆਂ। ਹੁਣ ਸਾਡਾ ਨਾ ਇੱਕ ਰਿਮੋਟ ਆ,
ਨਹੀਂ, ਮੈਨੂੰ ਵੀ ਦੇ ਦੇ ਇੱਕ ਗੁੜ ਵਾਲੀ, ਗੁੜ ਵਾਲੀ ਦੇ ਦੇ।
ਦਾਦੀ ਨੂੰ ਵੀ ਦੇ ਦੇ ਇੱਕ ਗੁੜ ਵਾਲੀ
ਆਹਾ ਟੋਫੀ,
ਟੌਫੀ, ਗੁੜ ਵਾਲੀ ਆ।
ਗੁੜ ਵਾਲੀ ਟੋਫੀ ਛਿੱਟੋ, ਕੈਚ ਕੈਚ।
ਸੋ ਸਾਡਾ ਨਾ ਇੱਕ ਰਿਮੋਟ ਜਿਹੜਾ ਬਹੁਤ ਖਰਾਬ ਹੋ ਗਿਆ ਆ, ਇਸ ਕਰਕੇ ਆਪਾਂ ਇੱਕ ਰਿਮੋਟ ਲੈਣਾ ਨਵਾਂ।
ਇਹ ਆਟੋਮੈਟਿਕ, ਇਹਦੇ ਉੱਪਰਲਾ ਨਹੀਂ ਨਾ ਲੱਜਾ।
ਇਹ ਆਟੋਮੈਟਿਕ ਰੱਖਿਆ ਆਪਾਂ। ਸੋ ਗਾਇਜ਼ ਦੁੱਧੂ
ਉਹ ਕੀ ਰੱਖਿਆ? ਕੋਸਾ ਜਿਹਾ ਭਾਜੀ
ਸੰਵੀਰ ਦਾ ਦੁੱਧੂ ਰੱਖਿਆ ਆਪਾਂ ਗਮ ਗੰਨਾ। ਹਾਂਜੀ, ਤੁਸੀਂ ਦੁੱਧ ਪੀਣਾ ਸੀ? ਦਾਦੀ ਦੀ ਗੋਦੀ 'ਚ ਰਹਿੰਦਾ, ਗੋਦੀ 'ਚ ਰਹਿੰਦਾ। ਲੰਮੇ ਵੀ ਪੈ ਜਿਆ ਕਰ, 10 ਮਿੰਟ ਕਾਰਟੂਨ ਵੀ ਦੇਖ ਲਿਆ ਕਰ।
ਕਹਿੰਦਾ ਦੇਖੇ
ਕਹਿੰਦਾ ਦੇਖੀ।
ਕਾਦੁਨਾ।
ਹਾਂ
ਕਾਦੁਨ।
ਉਹਦੇ ਬਰਫ ਜੰਮੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਆਪਾਂ ਆਏ ਆ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਆਏ ਆ ਆਪਾਂ।
ਅੱਬਾ ਮੈਂ ਮੰਮੀ ਬਗਾਲੀ।
ਨਵੀਂ ਗੱਦੀ ਲੈ ਲਈ ਨੰਨੂ, ਸਾਡਾ ਨੰਨੂ ਵੀ ਸਾਡਾ ਬਹੁਤ ਪਿਆਰਾ ਲੱਗਦਾ। ਲੋ ਜੀ, ਆਪਾਂ ਆਏ ਅਨੰਦਪੁਰ ਸਾਹਿਬ ਜੀ ਤੇ ਹੁਣ ਆਪਾਂ ਮੱਥਾ ਟੇਕਣ ਚੱਲੇ ਆ ਫੈਮਿਲੀ ਦੇ ਨਾਲ।
ਅਰੇ ਹੈਗਾ।
ਸੋ ਤੁਸੀਂ ਸਾਰੇ ਜਾਣੇ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਦਿਖਾਉਂਦੇ ਆ ਸਾਰਿਆਂ ਨੂੰ। ਤੇ ਆ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਜਾਓ ਪ੍ਰੀਤ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਪਾਠ ਹੁੰਦਾ ਪਿਆ ਜੀ,
ਪਾਠ ਹੁੰਦਾ ਪਿਆ।
ਪਾ ਗਏ ਆ।
ਦਰਬਾਰ ਦੇ ਦਰਸ਼ਨ
ਲਓ ਵੀ ਦਰਬਾਰ ਦਿਖਾ ਦਈਏ ਸਾਰਿਆਂ ਨੂੰ ਜੀ। ਆਪਾਂ ਆ ਗਏ ਆ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਬਹੁਤ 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 ਪਿਆਰਾ।
ਬੜੇ ਟਾਈਮ ਬਾਅਦ ਆਈ ਗੁਰਦੁਆਰਾ ਸਾਹਿਬ।
ਆ ਦੇ, ਲੈ ਜਾ, ਚੱਕ ਕੇ ਲੈ ਜਾਣਗੇ ਇਹਨੇ।
ਜਾਣ ਕੇ ਕਰਦਾ।